ਅਮਰੀਕਾ ਦੇ ਵਿੱਚ H-1B visa ਅਤੇ ਹੋਰ ਟੈਂਪਰੇਰੀ ਵੀਜ਼ਿਆਂ ਤੇ ਰਹਿਣ ਵਾਲੇ ਪ੍ਰਵਾਸੀਆਂ ਲਈ ਇੱਕ ਨਵੀਂ ਚਿੰਤਾ ਸਾਹਮਣੇ ਆਈ ਹੈ। ਹੁਣ ਉਹਨਾਂ ਦੀਆਂ ਪੁਰਾਣੀਆਂ tax returns ਨੂੰ ਅਮਰੀਕੀ immigration ਅਥਾਰਟੀਆਂ ਦੇ ਵੱਲੋਂ ਗੈਰ ਕਾਨੂੰਨੀ ਕੰਮ ਦੇ ਸਬੂਤ ਵਜੋਂ ਵਰਤਿਆ ਜਾ ਸਕਦਾ ਹੈ, ਜਿਸ ਦੇ ਕਾਰਨ ਉਹਨਾਂ ਦਾ ਵੀਜ਼ਾ ਰੱਦ ਹੋ ਸਕਦਾ ਹੈ, ਅਮਰੀਕਾ ਵਿੱਚ ਦਾਖਲੇ ਤੇ ਮੁੜ ਪਾਬੰਦੀ ਲੱਗ ਸਕਦੀ ਹੈ ਤੇ ਉਹਨਾਂ ਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਹੈ। ਇਹ ਰੁਝਾਨ ਖਾਸ ਤੌਰ ਤੇ H-1B visa ਧਾਰਕਾਂ ਲਈ ਚਿੰਤਾਜਨਕ ਹੈ, ਜਿਨ੍ਹਾਂ ਦੀ ਵਰਕ ਆਥੋਰਾਈਜ਼ੇਸ਼ਨ ਸਖਤੀ ਦੇ ਨਾਲ ਉਹਨਾਂ ਦੇ ਸਪਾਂਸਰਿੰਗ ਐਮਪਲਾਇਰ ਦੇ ਨਾਲ ਜੁੜੀ ਹੋਈ ਹੈ। ਤਾਜ਼ਾ ਰਿਪੋਰਟਸ ਦੇ ਮੁਤਾਬਿਕ ਅਮਰੀਕੀ ਇੰਟਰਨਲ ਰੈਵਨਿਊ ਸਰਵਿਸ ਅਤੇ immigration ਐਂਡ ਕਸਟਮਜ਼ ਇਨਫੋਰਸਮੈਂਟ ਦੇ ਵਿਚਕਾਰ ਡਾਟਾ ਸਾਂਝਾ ਕਰਨ ਨੂੰ ਲੈ ਕੇ ਨਵੇਂ ਸਮਝੌਤਿਆਂ ਨੇ ਪ੍ਰਵਾਸੀਆਂ ਦੀਆਂ ਮੁਸ਼ਕਲਾਂ ਜ਼ਰੂਰ ਵਧਾਈਆਂ ਨੇ। ਇਸ ਸਮਝੌਤੇ ਦੇ ਤਹਿਤ IRS ਆਪਣੇ ਟੈਕਸਪੇਅਰ ਡਾਟਾ, ਜਿਵੇਂ ਕਿ ਨਾਮ, ਐਡਰੈਸ ਅਤੇ ਟੈਕਸੇਬਲ ਪੀਰੀਅਡਸ ਨੂੰ ICE ਦੇ ਨਾਲ ਸਾਂਝਾ ਕਰ ਰਿਹਾ ਹੈ। ਇਸ ਸਮਝੌਤੇ ਤਹਿਤ IRS ਆਪਣੇ ਟੈਕਸਪੇਅਰ ਡਾਟਾ, ਜਿਵੇਂ ਕਿ ਨਾਮ, ਐਡਰੈਸ ਅਤੇ ਟੈਕਸੇਬਲ ਪੀਰੀਅਡਸ ਨੂੰ ICE ਦੇ ਨਾਲ ਸਾਂਝਾ ਕਰ ਰਿਹਾ ਹੈ। ਨਤੀਜੇ ਵਜੋਂ ਪੁਰਾਣੀਆਂ tax returns ਦੇ ਵਿੱਚ ਦਰਜ side jobs ਜਾਂ ਫਿਰ ਫ੍ਰੀਲਾਂਸਿੰਗ ਦੀ ਕਮਾਈ ਨੂੰ ਗੈਰ ਕਾਨੂੰਨੀ ਕੰਮ ਮੰਨਿਆ ਜਾ ਰਿਹਾ ਹੈ, ਭਾਵੇਂ ਇਸ ਉੱਤੇ ਟੈਕਸ ਅਦਾ ਵੀ ਕੀਤਾ ਹੋਵੇ। ਇੱਕ immigration ਵਕੀਲ ਮੁਤਾਬਿਕ ਲੋਕਾਂ ਨੂੰ ਉਸ ਕੰਮ ਦੇ ਲਈ ਸਜ਼ਾ ਦਿੱਤੀ ਜਾ ਰਹੀ ਹੈ ਜਿਨ੍ਹਾਂ ਦੇ ਬਾਰੇ ਉਹਨਾਂ ਨੇ ਖੁਦ ਸਰਕਾਰ ਨੂੰ ਰਿਪੋਰਟ ਕੀਤੀ ਹੈ ਅਤੇ ਜਿਸ ਤੇ ਟੈਕਸ ਵੀ ਅਦਾ ਕੀਤਾ। ਖਾਸ ਤੌਰ ਤੇ H1B visa ਧਾਰਕ ਜੋ ਪਹਿਲਾਂ ਸਟੂਡੈਂਟ ਵੀਜ਼ਿਆਂ ਦੇ ਉੱਤੇ ਸਨ, ਉਹਨਾਂ ਨੂੰ ਅੰਬੈਸੀਆਂ ਅਤੇ port of entry ਤੇ ਪੁਰਾਣੀ ਸਾਈਡ ਕਮਾਈਆਂ ਦੇ ਬਾਰੇ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। H1B visa ਧਾਰਕਾਂ ਨੂੰ ਸਿਰਫ ਉਸ ਐਮਪਲਾਇਰ ਦੇ ਨਾਲ ਕੰਮ ਕਰਨ ਦੀ ਇਜਾਜ਼ਤ ਹੁੰਦੀ ਹੈ ਜਿਸ ਨੇ ਉਹਨਾਂ ਦਾ ਵੀਜ਼ਾ ਸਪਾਂਸਰ ਕੀਤਾ ਹੁੰਦਾ ਹੈ। ਜੇਕਰ ਕੋਈ ਵਿਅਕਤੀ student visa ਜਾਂ ਫਿਰ H1B ਵੀਜ਼ੇ ਦੇ ਉੱਤੇ ਰਹਿੰਦੇ ਹੋਏ ਸਾਈਡ ਜੌਬ ਕਰਦਾ ਹੈ, ਜਿਵੇਂ ਕਿ ਫ੍ਰੀਲਾਂਸਿੰਗ, ਕੈਸ਼ ਵਰਕ ਜਾਂ ਫਿਰ ਕਿਸੇ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਹੋਵੇ, ਤਾਂ ਇਹ ਅਣਅਧਿਕਾਰਿਕ ਕੰਮ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਇਸ ਤੋਂ ਇਲਾਵਾ ਕੁਝ ਹੋਰ ਆਮਦਨੀ ਸਰੋਤ, ਜਿਵੇਂ ਕਿ ਰੈਂਟਲ ਇਨਕਮ ਜਾਂ ਫਿਰ ਪਾਰਟਨਰਸ਼ਿਪ ਇਨਕਮ ਨੂੰ ਵੀ ਅਧਿਕਾਰੀ ਗਲਤ ਤਰੀਕੇ ਦੇ ਨਾਲ ਐਕਟਿਵ ਇੰਪਲੋਇਮੈਂਟ ਦੇ ਵਜੋਂ ਦੇਖ ਸਕਦੇ ਨੇ। ਹਾਲਾਂਕਿ ਸਟਾਕਸ, ਇਨਵੈਸਟਮੈਂਟ, ਡਿਵੀਡੈਂਡਸ ਵਰਗੀ ਆਮਦਨੀ ਨੂੰ ਆਮ ਤੌਰ ਤੇ ਸੁਰੱਖਿਅਤ ਮੰਨਿਆ ਜਾਂਦਾ ਹੈ, ਕਿਉਂਕਿ ਇਹ ਕੰਮ ਦੀ ਸ਼੍ਰੇਣੀ ਦੇ ਵਿੱਚ ਨਹੀਂ ਆਉਂਦੇ। ਇਹ ਨਵਾਂ ਰੁਝਾਨ ਰਾਸ਼ਟਰਪਤੀ ਡੋਨਲਡ ਟਰੰਪ ਦੀ extreme vetting ਨੀਤੀ ਦਾ ਇੱਕ ਹਿੱਸਾ ਮੰਨਿਆ ਜਾ ਰਿਹਾ ਹੈ, ਜਿਸ ਨੇ ਵੀਜ਼ਾ ਧਾਰਕਾਂ ਦੀ ਨਿਗਰਾਨੀ ਨੂੰ ਹੋਰ ਵੀ ਜ਼ਿਆਦਾ ਸਖਤ ਕਰ ਦਿੱਤਾ ਹੈ। ਇਸ ਦੇ ਤਹਿਤ ਨਾ ਸਿਰਫ ਵੀਜ਼ਾ ਜਾਰੀ ਕਰਨ ਸਮੇਂ, ਸਗੋਂ ਬਾਅਦ ਵਿੱਚ ਵੀ ਪ੍ਰਵਾਸੀਆਂ ਦੀ ਜਾਂਚ ਵਧੇਰੇ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਮਾਮੂਲੀ ਉਲੰਘਣਾਵਾਂ, ਜਿਵੇਂ ਕਿ ਟ੍ਰੈਫਿਕ ਉਲੰਘਣਾ ਵਰਗੇ ਜੁਰਮਾਂ ਵਿੱਚ ਵੀ ਬੈਕਗ੍ਰਾਉਂਡ ਚੈੱਕ ਨੂੰ ਟਾਰਗੇਟ ਕੀਤਾ ਜਾ ਸਕਦਾ ਹੈ, ਜਿਸ ਦੇ ਨਾਲ ਪੁਰਾਣੇ ਅਣਅਧਿਕਾਰਿਕ ਕੰਮਾਂ ਦੀ ਜਾਣਕਾਰੀ ਸਾਹਮਣੇ ਆ ਸਕਦੀ ਹੈ। ਅਪ੍ਰੈਲ 2005 ਦੇ ਵਿੱਚ IRS ਅਤੇ ICE ਦੇ ਵਿਚਕਾਰ ਹੋਏ ਸਮਝੌਤੇ ਨੇ ਸਥਿਤੀ ਨੂੰ ਹੋਰ ਵੀ ਜ਼ਿਆਦਾ ਗੰਭੀਰ ਬਣਾ ਦਿੱਤਾ ਹੈ।
ਇਸ ਸਮਝੌਤੇ ਨੇ IRS ਨੂੰ ਇਜਾਜ਼ਤ ਦਿੱਤੀ ਹੈ ਕਿ ਉਹ ਖਾਸ ਸਥਿਤੀਆਂ ਦੇ ਵਿੱਚ ਟੈਕਸ ਪੇਅਰ ਦੀ ਜਾਣਕਾਰੀ ICE ਨੂੰ ਸੌਂਪ ਸਕੇ, ਜਿਸ ਦੇ ਵਿੱਚ ਅਣਅਧਿਕਾਰਿਕ ਕੰਮ ਜਾਂ ਫਿਰ ਡਿਪੋਰਟੇਸ਼ਨ ਆਰਡਰ ਦੇ ਨਾਲ ਜੁੜੇ ਮਾਮਲੇ ਸ਼ਾਮਿਲ ਨੇ। ਇਸ ਕਾਰਨ ਪਹਿਲਾਂ ਜੋ ਪ੍ਰਵਾਸੀ ਸੋਚਦੇ ਸਨ ਕਿ ਟੈਕਸ ਰਿਟਰਨ ਫਾਈਲ ਕਰਨਾ ਇੱਕ ਸੁਰੱਖਿਅਤ ਕੰਮ ਹੈ, ਹੁਣ ਉਸੇ ਰਿਟਰਨ ਦੇ ਆਧਾਰ ਤੇ ਜਾਂਚ ਦੇ ਘੇਰੇ ਵਿੱਚ ਤੁਸੀਂ ਆ ਸਕਦੇ ਹੋ। ਇਮੀਗ੍ਰੇਸ਼ਨ ਵਕੀਲ ਪ੍ਰਵਾਸੀਆਂ ਨੂੰ ਸਾਵਧਾਨੀ ਵਰਤਣ ਦੀ ਸਲਾਹ ਦੇ ਰਹੇ ਨੇ। ਇਸ ਦੇ ਲਈ ਉਹਨਾਂ ਨੇ ਕੁਝ ਸੁਝਾਅ ਵੀ ਦਿੱਤੇ ਨੇ, ਜਿਵੇਂ ਭਾਵੇਂ ਛੋਟੀ ਜਿਹੀ ਕੋਈ ਸਾਈਡ ਦੀ ਕਮਾਈ ਹੋਵੇ, ਉਸ ਨੂੰ ਵੀ ਟੈਕਸ ਰਿਟਰਨ ਦੇ ਵਿੱਚ ਸ਼ਾਮਿਲ ਕਰਨ ਤੋਂ ਪਹਿਲਾਂ ਆਪਣੇ ਇੱਕ ਚੰਗੇ ਇਮੀਗ੍ਰੇਸ਼ਨ ਵਕੀਲ ਦੇ ਨਾਲ ਸਲਾਹ ਕਰੋ। ਜੇਕਰ ਤੁਸੀਂ ਪਹਿਲਾਂ ਸਾਈਡ ਜੌਬ ਦੀ ਰਿਪੋਰਟ ਸਰਕਾਰ ਨੂੰ ਕੀਤੀ ਹੈ, ਤਾਂ ਆਪਣੀਆਂ ਪੁਰਾਣੀਆਂ tax returns ਦੀ ਜਾਂਚ ਕਰੋ ਅਤੇ ਵਕੀਲ ਦੇ ਨਾਲ ਸੰਪਰਕ ਕਰੋ। ਸਟਾਕਸ, ਡਿਵੀਡੈਂਡਸ ਜਾਂ ਫਿਰ ਹੋਰ ਇਨਵੈਸਟਮੈਂਟ ਨੂੰ ਸਹੀ ਢੰਗ ਦੇ ਨਾਲ ਰਿਪੋਰਟ ਕਰੋ ਤਾਂ ਜੋ ਇਸ ਨੂੰ ਅਣਅਧਿਕਾਰਿਕ ਕੰਮ ਨਾ ਸਮਝਿਆ ਜਾਵੇ। ਜੇਕਰ ਤੁਹਾਨੂੰ USCIS ਜਾਂ ਫਿਰ ICE ਤੋਂ ਕੋਈ ਨੋਟਿਸ ਮਿਲਦਾ ਹੈ, ਤਾਂ ਤੁਰੰਤ ਕਿਸੇ ਚੰਗੇ ਇਮੀਗ੍ਰੇਸ਼ਨ ਵਕੀਲ ਦੇ ਨਾਲ ਸੰਪਰਕ ਸਾਧੋ। ਇਸ ਨਵੀਂ ਨੀਤੀ ਨੇ ਨਾ ਸਿਰਫ ਪ੍ਰਵਾਸੀਆਂ ਦੇ ਵਿੱਚ ਡਰ ਪੈਦਾ ਕੀਤਾ ਹੈ, ਸਗੋਂ ਇਸ ਦੇ ਨਾਲ ਅਮਰੀਕੀ ਟੈਕਸ ਸਿਸਟਮ ਤੇ ਵੀ ਅਸਰ ਪੈ ਸਕਦਾ ਹੈ। Institute on Taxation and Economic Policy ਦੇ ਮੁਤਾਬਿਕ ਜੇਕਰ 10% ਅਨਡਾਕੂਮੈਂਟਡ ਪ੍ਰਵਾਸੀ ਟੈਕਸ ਫਾਈਲ ਕਰਨਾ ਬੰਦ ਕਰ ਦਿੰਦੇ ਨੇ, ਤਾਂ ਫੈਡਰਲ ਤੇ ਸੂਬਾ ਸਰਕਾਰ ਨੂੰ ਸਾਲਾਨਾ 9.5 ਬਿਲੀਅਨ ਡਾਲਰ ਦਾ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ IRS ਅੰਦਰ ਵੀ ਇਸ ਨੀਤੀ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ, ਜਿਸ ਦੇ ਕਾਰਨ ਕਈ ਸੀਨੀਅਰ ਅਧਿਕਾਰੀਆਂ ਨੇ ਤਾਂ ਆਪਣੇ ਅਸਤੀਫੇ ਤੱਕ ਦੇ ਦਿੱਤੇ ਨੇ। H1B visa ਤੇ ਹੋਰ ਵੀਜ਼ਾ ਧਾਰਕਾਂ ਨੂੰ ਹੁਣ ਪਹਿਲਾਂ ਨਾਲੋਂ ਜ਼ਿਆਦਾ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਆਪਣੀਆਂ ਪੁਰਾਣੀਆਂ tax returns ਅਤੇ ਸਾਈਡ ਕਮਾਈਆਂ ਨੂੰ ਲੈ ਕੇ ਉਹਨਾਂ ਦੀ ਸਖਤੀ ਨਾਲ ਜਾਂਚ ਕੀਤੀ ਜਾ ਸਕਦੀ ਹੈ। ਇਸ ਲਈ ਕਾਨੂੰਨੀ ਸਲਾਹ ਤੇ ਸਾਵਧਾਨੀ ਤੁਹਾਨੂੰ ਡਿਪੋਰਟੇਸ਼ਨ ਦੇ ਖਤਰੇ ਤੋਂ ਬਚਾ ਸਕਦੀ ਹੈ। ਜੇਕਰ ਤੁਸੀਂ H1B visa ਤੇ ਹੋ, ਤਾਂ ਆਪਣੀਆਂ tax returns ਅਤੇ ਆਮਦਨੀ ਸਰੋਤਾਂ ਨੂੰ ਧਿਆਨ ਦੇ ਨਾਲ ਜਾਂਚੋ ਅਤੇ ਕਿਸੇ ਤਜਰਬੇਕਾਰ ਇਮੀਗ੍ਰੇਸ਼ਨ ਵਕੀਲ ਦੇ ਨਾਲ ਸੰਪਰਕ ਦੇ ਵਿੱਚ ਰਹੋ।